ਸਰ, ਕਿਤੇ ਇਹ ਗੱਲ ਤਾਂ ਨਹੀਂ ਕਿ ਜਿਹੜੇ ਕਿ ਅਕਾਲੀ ਦਲ ਦੇ ਹਲਕਾ ਇੰਚਾਰਜ ਐਚ ਐਸ ਵਾਲੀਆ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਕਿਤੇ ਨਾ ਕਿਤੇ ਕਹਿ ਲਓ ਕਿ ਕਦੀ ਤੁਹਾਡੇ ਤੇ ਤੰਜ ਕੱਸਦੇ ਆ, ਕਦੀ ਰਾਣਾ ਜੀ ਦੇ ਤੰਜ ਕੱਸਦੇ ਆ, ਤਾਂ ਪਬਲਿਕ ਦੇ ਵਿੱਚ ਜਾਂਦੇ ਨਹੀਂ, ਤਾਂ ਕੀ ਇਸ ਤਰੀਕੇ ਨਾਲ ਹਾਈਲਾਈਟ ਹੋ ਜਾਊ?
ਦੇਖੋ, ਇਹ ਤਾਂ ਰਾਜਨੀਤੀ ਆ, ਤੰਜ ਤੇ ਕੱਸਣੇ ਹੀ ਆ। ਇਹਦੇ 'ਚ ਨਾ ਤਾਂ ਮੈਂ ਗੁੱਸਾ ਕਰਦਾ ਨਾ। ਦੇਖੋ, ਜੇ ਮੈਂ ਸਰਕਾਰ 'ਚ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਹਾਂ, ਸਰਕਾਰ ਦੇ ਵਿੱਚ ਐਲੀਗੇਸ਼ਨ ਤਾਂ ਮੇਰੇ 'ਤੇ ਲੱਗਣੇ ਹੀ ਆ, ਲਾਉਣੇ ਹੀ ਆ ਲੋਕਾਂ ਨੇ, ਕਿਉਂਕਿ ਆਪੋਜੀਸ਼ਨ ਨੇ ਕਹਿਣਾ ਹੀ ਆ ਵੀ ਇੱਦਾਂ ਉੱਦਾਂ। ਤਾਂ ਨਾ ਤਾਂ ਮੈਂ ਕਦੀ ਇਹ ਗੱਲ ਕੀਤੀ ਆ, ਮੇਰੀ ਸਾਫ਼ ਸੁਥਰੀ ਰਾਜਨੀਤੀ ਆ, ਨਾ ਮੈਂ ਬਦਮਾਸ਼ੀ ਹੋਣ ਦੇਣੀ, ਕਿਉਂਕਿ ਇਹ ਚਾਹੁੰਦੇ ਆ ਵੀ ਅਕਾਲੀ ਦਲ ਵਾਲਾ ਸਿਸਟਮ ਚੱਲੇ, ਉਹ ਚੱਲਦਾ ਨਹੀਂ ਪਿਆ ਅੱਜ।
ਨਸੀਹਤ ਕੀ ਦੇਣਾ ਚਾਹੋਗੇ ਹਲਕਾ ਇੰਚਾਰਜ ਅਕਾਲੀ ਦਲ ਨੂੰ, ਕਾਂਗਰਸ ਨੂੰ?
ਨਸੀਹਤ ਦੇਖੋ, ਮੈਂ ਕਿਸੇ ਨੂੰ ਕੋਈ ਨਹੀਂ ਦੇਣਾ ਚਾਹੁੰਦਾ, ਦੋਨੇ ਸੀਨੀਅਰ ਆ ਮੇਰੇ ਤੋਂ, ਉਹ ਵੀ ਵੱਡੇ ਆ, ਉਹ ਵੀ ਵੱਡੇ ਆ, ਮੈਂ ਵੱਡੇ ਬੰਦਿਆਂ ਨੂੰ ਨਸੀਹਤ ਕੌਣ ਹੁੰਦਾ ਦੇਣ ਵਾਲਾ।
ਤੇ ਫਿਰ ਵੀ ਚਲੋ ਨਸੀਹਤ ਨੇ ਆਪਾਂ ਸਲਾਹ ਕਹਿ ਸਕਦੇ।
ਸਲਾਹ ਸਿਰਫ ਇਹ ਕਹਿਣਾ ਮੈਂ ਕਿ ਆਪਾਂ ਰਾਜਨੀਤੀ ਕਰੀਏ ਜਿਹੜੀ ਕਰਨ ਵਾਲੀ ਆ, ਆਪਾਂ ਜਿਹੜੇ ਮੁੱਦੇ ਜਿਹੜੀਆਂ ਗਲਤ ਗੱਲਾਂ ਕਰਦੇ ਨਾ ਕਰੀਏ ਕੋਈ ਵੀ, ਸਾਫ਼ ਸੁਥਰੀ ਰਾਜਨੀਤੀ ਹੋਣੀ ਚਾਹੀਦੀ ਆ। ਸਰਕਾਰ ਵਧੀਆ ਤਰੀਕੇ ਨਾਲ ਚੱਲਦੀ ਪਈ, ਵਧੀਆ ਕੰਮ ਕਰਾ ਰਹੀ ਆ ਔਰ ਉਹ ਕੰਮ।
ਜਨਤਾ ਦੀ ਕਚਹਿਰੀ ਦੇ ਵਿੱਚ ਆਉਣ ਤੋਂ ਕਿਉਂ ਡਰਦੇ?
ਇਹ ਤੇ ਉਹਨਾਂ ਨੂੰ ਪੁੱਛੋ ਜਾ ਕੇ, ਮੈਂ ਕਿੱਦਾਂ ਕਹਿ ਸਕਦਾ, ਮੈਂ ਕੀ ਕਹਿ ਸਕਦਾ, ਇਹ ਤਾਂ ਉਹ ਦੱਸ ਸਕਦੇ ਵੀ ਕਿਉਂ ਆਉਣ ਤੋਂ ਡਰਦੇ ਆ।
ਹੁਣ ਤੁਸੀਂ ਤੁਸੀਂ ਵੀ ਜਨਤਾ ਦੀ ਕਚਹਿਰੀ ਦੇ ਵਿੱਚ ਜਾਂਦੇ ਆ, ਲੋਕਾਂ ਨੂੰ ਫੇਸ ਵੀ ਕਰਦੇ ਆ, ਲੋਕਾਂ ਦੀ ਮੁਸ਼ਕਲਾਂ ਸੁਣਦੇ ਵੀ ਆ, ਤਾਂ ਉਹਨਾਂ ਦਾ ਹੱਲ ਵੀ ਕਰਦੇ ਆ।
ਮੈਂ ਇਸ ਕਰਕੇ ਸੁਣਦਾ, ਦੇਖੋ ਜੀ, ਮੇਰਾ ਤਾਂ ਹਲਕਾ ਮੇਰਾ ਪਰਿਵਾਰ ਆ, ਮੈਂ ਇਸ ਹਲਕੇ 'ਚ ਵੱਡਾ ਜੰਮਿਆ ਪਲਿਆ ਤਾਂ ਵੱਡਾ ਹੋਇਆ, ਇਹ ਸਾਰੇ ਪਰਿਵਾਰ ਆ, ਮੈਨੂੰ ਸਾਰੇ ਪਰਿਵਾਰ ਵਾਂਗੂ ਮਿਲਦੇ ਆ ਔਰ ਮੈਂ ਪਰਿਵਾਰ ਦਾ ਬੱਚਾ ਨਾ, ਮੈਂ ਪਰਿਵਾਰ ਵਾਂਗ ਹੀ ਰਹਿੰਦਾ ਔਰ ਮੈਨੂੰ ਪਿਆਰ ਵੀ ਦਿੰਦੇ ਲੋਕ। ਇਹ ਦੋਨੋਂ ਹੀ ਲੀਡਰ ਹਲਕੇ ਤੋਂ ਬਾਹਰ ਦੇ ਹੋਣ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਨਸਿਕਿਉਰਿਟੀ ਫੀਲ ਹੁੰਦੀ ਹੁਣ।
ਬਾਹਰ ਤਾਂ ਕਿੱਦਾਂ ਕਹਿ ਸਕਦੇ? ਚਲੋ ਮੰਨਦੇ ਕਿ ਪਹਿਲਾਂ ਕਾਂਗਰਸ ਨੇ ਕਿਹਾ ਸੀ ਐਚ ਐਸ ਵਾਲੀਆ ਜਲੰਧਰ ਵਾਲੇ, ਤਾਂ ਐਚ ਐਸ ਵਾਲੀਆ ਅਕਾਲੀ ਦਲ ਨੇ ਵੀ ਕਿਹਾ ਸੀ ਕਿ ਉਹ ਬਾਜਪੁਰ ਵਾਲੇ ਰਾਣਾ ਜੀ। ਤਾਂ
ਦੇਖੋ, ਮੈਂ ਮੈਂ ਇਹਨਾਂ ਗੱਲਾਂ 'ਤੇ ਤੰਜ ਬਿਲਕੁਲ ਨਹੀਂ ਕੱਸਦਾ। ਬਾਹਰ ਵਾਲੇ ਜਿੱਥੇ ਮਰਜ਼ੀ ਵਾਲੇ ਹੋਣ, ਇਲੈਕਸ਼ਨ ਲੜੀਏ ਆਪਾਂ, ਵਧੀਆ ਤਰੀਕੇ ਦੀ ਰਾਜਨੀਤੀ ਕਰੀਏ। ਦੇਖੋ, ਕੰਮ ਤਾਂ ਹੋਣੇ ਆ ਨਿਆਂ ਦੇ, ਨਿਆਂ ਦੇ ਕੰਮ ਹੋ ਰਹੇ ਅਫਸਰ, ਦੇਖੋ ਨਿਆਂ ਦੇ ਕੰਮ ਉਹਨਾਂ ਨੂੰ ਮੈਂ ਕਰਨ ਲਈ ਕਿਹਾ ਵਾ, ਜੇ ਕਹੂਗਾ ਵੀ ਮੈਂ ਧੱਕੇ ਨਾਲ ਕੰਮ ਕਰਾਉਣਾ, ਉਹ ਕਿਸੇ ਦਾ ਨਹੀਂ ਕਰਨਾ ਅਫਸਰਾਂ ਨੇ।
ਹਾਂਜੀ ਸਰ, ਅਕਾਲੀ ਦਲ ਦੇ ਹਲਕਾ ਇੰਚਾਰਜ ਵੱਲੋਂ ਪਿਛਲੇ ਦਿਨੀ ਇੱਕ ਡੀਐਸਪੀ ਦੇ ਦਫ਼ਤਰ ਜਾ ਕੇ ਉਹਨਾਂ ਨਾਲ ਬੋਲੇ ਵੀ ਆ, ਤਾਂ ਹਲਕਾ ਇੰਚਾਰਜ ਆਮ ਪਾਰਟੀ ਤੇ ਵੀ ਕਹਿ ਲਓ ਕਿ ਤੁਹਾਡੇ ਤੇ ਵੀ ਬਹੁਤ ਗੰਭੀਰ ਆਰੋਪ ਲਗਾਏ ਆ, ਇਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ?
ਜੋਗਨਾ ਜੀ, ਆਰੋਪ ਰੂਪ ਕਾਹਦੇ ਆ? ਇਹ ਤਾਂ ਸਰਕਾਰ ਆ, ਸਰਕਾਰ 'ਚ ਦੇਖੋ ਸਰਕਾਰ ਚੱਲਦੀ ਪਈ ਆ। ਜੇ ਹੁਣ ਕਿ ਕੋਈ ਕਹੇਗਾ ਮੈਂ ਬਦਮਾਸ਼ੀ ਕਰਨੀ ਹੈ, ਬਦਮਾਸ਼ੀ ਤਾਂ ਮੈਂ ਹੋਣ ਨਹੀਂ ਦੇਣੀ। ਜਿਹਦਾ ਕਰਕੇ ਇਹ ਗਏ ਸੀ, ਮੈਂ ਗੱਲ ਕਰਦਾ ਇੱਕ ਬੰਦੇ ਦਾ ਕਰਕੇ ਗਏ, ਇਹਨਾਂ ਯੂਥ ਦਾ ਪ੍ਰਧਾਨ ਆ, ਉਹਦੀ ਮੈਂ ਗੱਲ ਕਰਦਾ, ਉਹ ਕੀ ਨਾਂ ਉਹਦਾ ਮੈਨੂੰ ਨਾਂ ਭੁੱਲ ਗਿਆ ਉਹਦਾ, ਉਹਦਾ ਉਹਦੀ ਉਹਦਾ ਕਰਕੇ ਗਏ ਸੀ ਇਹ ਉੱਥੇ, ਉਹਦਾ ਕਰਕੇ ਗਏ। ਉਹਨੇ ਹਰਕਤ ਦੇਖੋ ਕੀਤੀ, ਇੱਕ ਖੰਭੇ ਦਾ ਰੌਲਾ ਸੀ ਔਰ ਫਿਰ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਸ਼ਾਇਦ ਪਰਚਾ ਹੋ ਜਾਂਦਾ ਉਸ ਮੁੰਡੇ 'ਤੇ, ਆਮ ਆਦਮੀ ਪਾਰਟੀ ਦਾ ਹੁੰਦਾ। ਮੈਂ ਫਿਰ ਉਹਦਾ ਖੰਭੇ ਦਾ ਇੱਕ ਰੌਲਾ ਸੀ, ਖੰਭੇ ਦੇ ਰੌਲੇ ਦੇ ਵਿੱਚ ਕੀ ਹੋਇਆ ਕਿ ਉਹਨੇ ਪਿਸਟਲ ਕੱਢ ਲਿਆ। ਪਿਸਟਲ ਕੱਢਣ ਦੇ ਬਾਵਜੂਦ ਮੈਂ ਕਿਹਾ ਚਲੋ ਬੱਚਿਆਂ ਦਾ ਭਵਿੱਖ ਆ, ਮੁੰਡਿਆਂ ਦਾ ਭਵਿੱਖ ਆ, ਆਪਾਂ ਕਿਸੇ ਦਾ ਭਵਿੱਖ ਨਹੀਂ ਖਰਾਬ ਕਰਨਾ। ਛੋਟੀ ਜਿਹੀ ਗੱਲ ਹੋਈ ਸੀ, ਉਸ ਤੋਂ ਬਾਅਦ ਆਪੇ ਹੀ ਦਾਤਰ ਮਾਰ ਕੇ ਆਪਦਾ ਗੇਟ ਭੰਨ ਲਿਆ। ਜੇ ਆਪਾਂ ਕਹਾਂਗੇ ਹੁਣ ਉਹਨਾਂ ਚੀਜ਼ਾਂ ਦੇ ਪਰਚੇ ਹੋਣ, ਉਹ ਤਾਂ ਨਹੀਂ ਹੋਣੇ। ਜੇ ਸਾਫ਼ ਸੁਥਰੀ ਰਾਜਨੀਤੀ ਹੋਣੀ ਇੱਥੇ, ਇੱਥੇ ਤੁਸੀਂ ਅਕਾਲੀ ਦਲ ਦਾ ਵੀ ਰਾਜ ਦੇਖਿਆ, ਆਮ ਆਦਮੀ ਪਾਰਟੀ ਦਾ ਵੀ ਦੇਖਦੇ ਪਏ। ਅਕਾਲੀ ਦਲ ਦੇ ਰਾਜ 'ਚ ਕੀ ਹੁੰਦਾ ਸੀ? ਮੱਕੜ ਇੱਥੇ ਸਾਹਿਬ ਹਲਕਾ ਇੰਚਾਰਜ ਹੁੰਦੇ ਸੀ ਸਾਡੇ, ਸਤਿਕਾਰਯੋਗ ਆ, ਹਲਕਾ ਇੰਚਾਰਜ ਹੁੰਦੇ ਸੀ, ਸ਼ਹਿਰ 'ਚ ਰੋਜ਼ ਲੜਾਈਆਂ ਹੁੰਦੀਆਂ ਸੀ ਅਤੇ ਬਦਮਾਸ਼ੀ ਤੁਸੀਂ ਦੇਖਿਆ ਕਿਸ ਲੈਵਲ 'ਤੇ ਚੱਲਦੀ ਹੁੰਦੀ ਸੀ। ਔਰ ਤੁਸੀਂ ਇਹ ਵੀ ਦੇਖੋ, ਅੱਜ ਤਾਂ ਕਹਿੰਦੇ ਆ ਵੀ ਹਲਕਾ ਇੰਚਾਰਜ ਦੇ ਕਹਿਣ 'ਤੇ ਪੁਲਿਸ ਚੱਲਦੀ ਆ। ਦੇਖੋ, ਨਾ ਤਾਂ ਮੈਂ ਕਿਸੇ ਨੂੰ ਚਲਾਉਣ ਵਾਲਾ, ਮੈਂ ਸਿਰਫ ਇੱਕ ਇੱਦਾਂ ਦਾ ਵਾਂ, ਪ੍ਰਸ਼ਾਸਨ ਸਹੀ ਸਲਾਮਤ ਚਲਾਉਣਾ ਵਾ ਔਰ ਉਹ ਮੇਰੀ ਜ਼ਿੰਮੇਵਾਰੀ ਆ। ਅਤੇ ਜਿਹੜੀ ਤੁਸੀਂ ਆਪਣੇ ਟਾਈਮ ਯਾਦ ਕਰੋ, ਜਦੋਂ ਮੱਕੜ ਹਲਕਾ ਇੰਚਾਰਜ ਸੀ ਕਪੂਰਥਲੇ ਤੋਂ ਅਖਬਾਰਾਂ ਵੀ ਜਲੰਧਰ ਤੱਕ ਪਹੁੰਚਦੀਆਂ ਹੁੰਦੀਆਂ ਸੀ ਪੁਲਿਸ ਦੇ ਥਰੂ। ਸਾਡੇ ਤੇ ਘਰ ਕੋਈ ਨਹੀਂ, ਮੈਨੂੰ ਕਹਿੰਦੇ ਗੱਡੀਆਂ ਖੜ੍ਹੀਆਂ ਹੁੰਦੀਆਂ, ਗੱਡੀਆਂ ਮੇਰੇ ਘਰ ਕੋਈ ਪੁਲਿਸ ਮੁਲਾਜ਼ਮ ਨਾ ਤਾਂ ਮੈਂ ਕਿਸੇ ਨੂੰ ਸੱਦਦਾ ਨਾ ਮੈਂ ਕਹਿੰਦਾ। ਮੇਰੇ ਘਰ ਦੇ ਲਾਗੇ ਸਵੀਟ ਸ਼ੋਪ ਆ, ਉੱਥੇ ਜ਼ਰੂਰ ਅਗਲੇ ਆਉਂਦੇ ਹੋਣਗੇ, ਆਉਣਾ ਅਗਲਿਆਂ ਨੇ, ਖਾਣ ਪੀਣ ਤਾਂ ਹਰ ਇਨਸਾਨ ਆ ਸਕਦਾ ਨਾ, ਉਹਦਾ ਹੱਕ ਆ।
ਤੁਹਾਨੂੰ ਲੱਗਦਾ ਕਿਤੇ ਹਾਈਲਾਈਟ ਹੋਣ ਤੋਂ ਪਹਿਲਾਂ ਰਾਣਾ ਜੀ ਦੇ ਮਗਰ ਲੱਗੇ ਸੀ ਤਾਂ ਹੁਣ ਤੁਹਾਡੇ ਮਗਰ ਲੱਗ ਗਏ?
ਦੇਖੋ, ਜਦੋਂ ਬੰਦਾ ਗਵਾਚ ਜਾਵੇ ਨਾ, ਹੁਣ ਗਵਾਚ ਚੁੱਕਾ ਅਕਾਲੀ ਦਲ, ਜਿਹੜੇ ਹਲਕਾ ਇੰਚਾਰਜ ਆ ਨਾ ਉਹ ਵੀ ਥੋੜ੍ਹੇ ਗਵਾਚ ਚੁੱਕੇ ਆ ਲੋਕ, ਦੋਨਾਂ ਲੀਡਰਾਂ ਦੇ ਵਿੱਚ ਗਵਾਚ ਚੁੱਕੇ ਆ, ਉਹ ਆਪਣੀ ਛਵੀ ਬਣਾਉਣਾ ਚਾਹੁੰਦੇ ਆ, ਇਸ ਕਰਕੇ।